ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪਿਆਰੇ ਸਿੱਖ ਭਾਈ ਸਮੁੰਦਾ ਜੀ ਦੀ ਸਾਖੀ। ਗੁਰਬਾਣੀ ਵਿੱਚੋਂ ਕਈ ਵਾਰ ਅਜਿਹੇ ਤੀਰ ਨਿਕਲ ਕੇ ਪੁਰਸ਼ ਦੇ ਲੱਗ ਜਾਂਦੇ ਹਨ ਕਿ ਜਿਹੜੇ ਪੁਰਸ਼ ਦਾ ਜੀਵਨ ਪਲਟ ਕੇ ਰੱਖ ਦਿੰਦੇ ਹਨ। ਇਸੇ ਹੀ ਤਰ੍ਹਾਂ ਦੇ ਇੱਕ ਪੁਰਸ਼ ਭਾਈ ਸਮੁੰਦਾ ਜੀ ਹਨ, ਜਿਹੜਾ ਹਰ ਸਮੇਂ ਧਨ ਇਕੱਠਾ ਕਰਨ ਦੀ, ਇਸਤਰੀਆਂ ਦੇ ਪਿਆਰ ਵਿੱਚ ਗਲਤਾਨ, ਉਸ ਲਈ ਕੀਮਤੀ ਕੱਪੜੇ, ਗਹਿਣੇ ਅਤੇ ਆਦਿ ਖਰੀਦਣ ਦਾ ਚਾਹਵਾਨ। ਧੀਆਂ ਪੁੱਤਰਾਂ ਦੇ ਮੋਹ ਵਿੱਚ ਕਈ ਧਾਰਮਿਕ ਸਥਾਨਾਂ 'ਤੇ ਨਾ ਜਾਂਦਾ। ਵਾਹਿਗੁਰੂ ਹੈ ਜਾਂ ਨਹੀਂ, ਐਸੇ ਪ੍ਰਸ਼ਨ ਕਦੀ ਮਨ ਵਿੱਚ ਫੁਰਿਆ ਹੀ ਨਹੀਂ ਸੀ। ਕਿਤੇ ਚਾਰ ਛਿੱਲੜ ਗੁਆਚ ਜਾਣੇ ਤਾਂ ਕਈ ਕਈ ਦਿਨ ਰੋਟੀ ਨਾ ਖਾਣੀ। ਗੱਲ ਕੀ, ਧਨ ਇਕੱਠਾ ਕਰਨਾ ਹੀ ਉਸਦਾ ਪਰਮ ਧਰਮ ਸੀ। ਰੱਬ ਦੀ ਕਰਨੀ, ਇੱਕ ਦਿਨ ਗੁਰੂ ਅਰਜਨ ਦੇਵ ਜੀ ਦੇ ਸਿੱਖ ਭਾਈ ਸਮੁੰਦੇ ਦੇ ਪਿੰਡ ਹਰਿਮੰਦਰ ਸਾਹਿਬ ਦੀ ਸੇਵਾ ਸਮੇਂ ਸਮਾਨ ਇਕੱਠਾ ਕਰਦੇ ਟਿਕੇ ਹੋਏ ਸਨ। ਇੱਥੇ ਪਿੰਡ ਦੀ ਸੰਗਤ ਵੀ ਬੈਠੀ ਸੀ। ਇਹ ਭੁਲੇਖੇ ਨਾਲ ਇਸ ਸੰਗਤ ਵਿੱਚ ਜਾ ਬੈਠਾ। ਇੱਥੇ ਇੱਕ ਗੁਰਸਿੱਖ ਹੇਠ ਲਿਖੇ ਸ਼ਬਦ ਦੀ ਵਿਆਖਿਆ ਕਰ ਰਿਹਾ ਸੀ। ਅਨਦਿਨ ਸਿਮਰੋ ਤਾਸ ਕਉ ਜੋ ਅੰਤ ਸਹਾਈ ਹੋਏ। ਇਹ ਬਿਖਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ। ਉਪਰੋਕਤ ਵਿਆਖਿਆ ਉਪਰੰਤ ਗੁਰਸਿੱਖ ਪਾਸੋਂ ਸੁਣ ਕੇ ਭਾਈ ਸਮੁੰਦੇ ਦਾ ਹਿਰਦਾ ਵਿੰਝ ਗਿਆ। ਸੋਚਣ ਲੱਗਾ ਕਿ ਇਹ ਉਸ ਗੁਰਸਿੱਖ ਦੇ ਦੱਸੇ ਬਚਨ ਚੰਗੇ ਹਨ ਜਾਂ ਜੋ ਕੁਝ ਉਹ ਕਰ ਰਿਹਾ ਹੈ। ਦੁਚਿੱਤੀ ਵਿੱਚ ਪੈ ਗਿਆ। ਦੁਚਿੱਤੀ ਵਿੱਚ ਆ ਕਰਕੇ ਘਰ ਪਰਤਿਆ। ਰੋਟੀ ਖਾਣ ਨੂੰ ਜੀਅ ਨਾ ਕੀਤਾ। ਰਾਤ ਨੀਂਦ ਨਾ ਆਵੇ। ਬਾਰਾਂ ਵੱਜ ਗਏ ਪਰ ਨੀਂਦ ਨਾ ਆਈ, ਜਦੋਂ ਕਿ ਪਹਿਲਾਂ ਲੰਮਾ ਪੈਂਦਿਆਂ ਹੀ ਕੂਕ ਸੌਂ ਜਾਂਦਾ ਸੀ। ਸੋਚੀਂ ਪੈ ਗਿਆ ਕਿ ਮਾਇਆ ਇਕੱਠੀ ਕਰਨੀ ਚੰਗੀ ਹੈ ਕਿ ਨਹੀਂ। ਇਸਤਰੀ, ਧੀਆਂ, ਪੁੱਤਰ ਦੇ ਸੰਬੰਧ ਵਿੱਚੋਂ ਕਿੱਥੋਂ ਤੱਕ ਹਨ, ਇਹ ਸੋਚਦਾ ਹੈ। ਫਿਰ ਮਾਂ ਬਾਪ ਵੀ ਚੇਤੇ ਆਏ, ਉਹ ਵੀ ਸਾਰੇ ਤੁਰ ਗਏ। ਚਾਰ ਦਿਨ ਦੇ ਦੁੱਖ ਪਿੱਛੋਂ ਭੁੱਲ ਗਏ। ਸਾਡੇ ਮਰਨ ਪਿੱਛੋਂ ਵੀ ਇਹਨਾਂ ਧੀਆਂ ਪੁੱਤਰਾਂ ਨੇ ਭੁੱਲ ਜਾਣਾ ਹੈ। ਇਸ ਤਰ੍ਹਾਂ ਸਾਰੀ ਰਾਤ ਸੋਚਦਾ ਸੋਚਦਾ ਸੌਂ ਗਿਆ। ਸੁੱਤੇ ਪਏ ਨੂੰ ਇੱਕ ਭਿਆਨਕ ਸੁਪਨਾ ਆਇਆ। ਉਹ ਬਿਮਾਰ ਹੋ ਜਾਂਦਾ ਹੈ। ਸੁਪਨੇ ਵਿੱਚ ਵੇਖਦਾ ਹੈ, ਪਹਿਲਾਂ ਪਹਿਲਾਂ ਧੀਆਂ ਪੁੱਤਰ ਸਾਕ ਅੰਗ ਪਾਸ ਆ ਕੇ ਪਤਾ ਲੈਂਦੇ ਹਨ। ਜਿਉਂ-ਜਿਉਂ ਬਿਮਾਰੀ ਵੱਧਦੀ ਗਈ, ਤਿਉਂ-ਤਿਉਂ ਸਾਰਿਆਂ ਦਾ ਪਿਆਰ ਘਟਦਾ ਗਿਆ। ਆਖਰੀ ਵੇਲੇ ਜਦੋਂ ਜਮਦੂਤ ਉਸ ਦੀ ਜਾਨ ਕੱਢਣ ਲਈ ਆਉਂਦੇ ਹਨ, ਉਹਨਾਂ ਦੀਆਂ ਭੈੜੀਆਂ ਸ਼ਕਲਾਂ ਵੇਖ ਭੈ ਭੀਤ ਹੋ ਜਾਂਦਾ ਹੈ। ਇਸਤਰੀ ਨੂੰ ਜਮਦੂਤਾਂ ਪਾਸੋਂ ਛੁਡਵਾਉਣ ਲਈ ਆਖਦਾ ਹੈ। ਉਹ ਸਿਰ ਫਿਰ ਫੇਰ ਦਿੰਦੇ ਹੈ। ਫਿਰ ਜਦੋਂ ਉਸ ਦੀ ਆਤਮਾ ਨੂੰ ਮਾਰਦੇ ਕੁੱਟਦੇ ਧਰਮਰਾਜ ਪਾਸ ਲੈ ਜਾਂਦੇ ਹਨ, ਤਾਂ ਅੱਗੋਂ ਧਰਮਰਾਜ ਕਹਿੰਦਾ ਹੈ, ਇਹ ਮਹਾਂਪਾਪੀ ਹੈ। ਇਸ ਨੇ ਸਾਰੇ ਜੀਵਨ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਕੀਤਾ, ਨਾ ਪ੍ਰਭੂ ਭਗਤੀ ਕੀਤੀ ਹੈ, ਨਾ ਇਸ ਨੂੰ ਨਰਕਾਂ ਦੀ ਅੱਗ ਵਿੱਚ ਸੁੱਟੋ, ਇਹ ਨਰਕਾਂ ਵਿੱਚ ਸੜਦਾ ਰਹੇ। ਹੁਣ ਧਰਮਰਾਜ ਦਾ ਹੁਕਮ ਪਾ ਜਮਦੂਤ ਉਸ ਨੂੰ ਨਰਕਾਂ ਦੀ ਅੱਗ ਵੱਲ ਲੈ ਤੁਰੇ। ਜਦੋਂ ਨਰਕਾਂ ਦੇ ਲਾਗੇ ਪੁੱਜਿਆ ਤਾਂ ਸਮੁੰਦੇ ਨੇ ਵੇਖਿਆ ਕਿ ਭਿਆਨਕ ਅੱਗ ਦੀਆਂ ਲਾਟਾਂ ਉੱਪਰ ਨੂੰ ਉੱਠ ਰਹੀਆਂ ਹਨ, ਜਿਸ ਦਾ ਸੇਕ ਦੂਰ ਦੂਰ ਤੱਕ ਆ ਰਿਹਾ ਹੈ। ਉੱਥੇ ਮਹਾਂਪਾਪੀਆਂ ਨੂੰ ਨਰਕ ਵਿੱਚ ਹਾਲ ਦੁਹਾਈਆਂ ਕੁਰਲਾਉਂਦੇ ਵੇਖਿਆ। ਸਮੁੰਦਾ ਘਬਰਾ ਗਿਆ। ਜਦੋਂ ਜਮਦੂਤ ਉਸ ਨੂੰ ਅੱਗ ਵਿੱਚ ਸੁੱਟਣ ਲੱਗੇ ਤਾਂ ਉਸ ਦੀ ਡਾਢ ਚੀਖ ਨਿਕਲ ਗਈ ਤਾਂ ਜਾਗ ਖੁੱਲ੍ਹ ਗਈ। ਤ੍ਰਭਕ ਕੇ ਉੱਠ ਪੈਂਦਾ ਹੈ। ਅੱਖਾਂ ਮਲਦਾ ਵੇਖਣ ਲੱਗਾ ਕਿ ਨਰਕਾਂ ਵਿੱਚ ਨਹੀਂ, ਘਰ ਵਿੱਚ ਬੈਠਾ ਹੈ। ਜਾਗ ਖੁੱਲ੍ਹਣ 'ਤੇ ਹੀ ਅਚਾਨਕ ਉਸ ਦੀ ਜਾਗ ਖੁੱਲ੍ਹਣ 'ਤੇ ਉਸ ਨੂੰ ਸਾਰਾ ਸੁਪਨਾ ਜਿਹਾ ਮਹਿਸੂਸ ਹੁੰਦਾ ਹੈ। ਕਲੇਜਾ ਜ਼ੋਰ ਨਾਲ ਧੜਕ ਰਿਹਾ ਹੈ। ਸਾਰਾ ਸਰੀਰ ਮੁੜਕੋ ਮੁੜਕੀ ਹੋ ਗਿਆ ਹੈ। ਸਮੁੰਦਾ ਮੰਜੇ ਤੋਂ ਉੱਠਿਆ। ਅਜੇ ਰਾਤ ਅਸਮਾਨ ਵੱਲ ਤੱਕਿਆ। ਤਾਰੇ ਇਸ ਵੱਲ ਵੇਖ ਕੇ ਹੱਸ ਰਹੇ ਹਨ। ਸਭ ਸੁੱਤੇ ਪਏ ਸਨ। ਚਾਰੇ ਪਾਸੇ ਚੁੱਪ ਛਾਂ ਸੀ। ਸਮੁੰਦਾ ਦੱਬੇ ਪੈਰੀਂ ਘਰੋਂ ਨਿਕਲਿਆ। ਕਾਹਲੀ ਕਾਹਲੀ ਉਸ ਹਵੇਲੀ ਪੁੱਜਾ ਜਿੱਥੇ ਗੁਰੂ ਜੀ ਦੇ ਸਿੱਖ ਟਿਕੇ ਹੋਏ ਸਨ, ਜਿਨ੍ਹਾਂ ਪਾਸੋਂ ਸ਼ਬਦ ਦੀ ਵਿਆਖਿਆ ਸੁਣੀ ਸੀ। ਘਬਰਾਇਆ ਹੋਇਆ ਉਹਨਾਂ ਪਾਸ ਜਾ ਬੈਠਾ। ਦਿਨ ਚੜ੍ਹ ਗਿਆ। ਹੁਣ ਦਿਨ ਚੜ੍ਹੇ ਉਹਨਾਂ ਗੁਰਮੁਖਾਂ ਦੇ ਚਰਨੀਂ ਜਾ ਡਿੱਗਾ। ਕੁਰਲਾਉਂਦਾ ਇਉਂ ਬੇਨਤੀਆਂ ਕਰਨ ਲੱਗਾ, ਪਿਆਰੇ ਗੁਰਸਿੱਖੋ, ਮੈਂ ਪਾਪੀ ਹਾਂ, ਮੈਨੂੰ ਆਪਣੇ ਗੁਰੂ ਪਾਸ ਲੈ ਚੱਲੋ। ਮੈਨੂੰ ਨਰਕਾਂ ਦਾ ਡਰ ਖਾਣ ਲੱਗ ਗਿਆ ਹੈ। ਮੈਂ ਕਿਵੇਂ ਬਖਸ਼ਿਆ ਜਾਵਾਂਗਾ? ਮੈਨੂੰ ਨਰਕਾਂ ਦੀ ਅੱਗ ਤੋਂ ਬਚਾ ਕੇ ਸਵਰਗਾਂ ਦਾ ਰਾਹ ਦੱਸੋ, ਬਚਾਓ। ਸੰਤ ਪੀਰ ਗੁਰੂ ਜਗਤ ਦੇ ਰਾਖੇ ਹੁੰਦੇ ਹਨ, ਭੁੱਲੇ ਨੂੰ ਰਾਹ ਪਾਉਂਦੇ ਹਨ। ਗੁਰਸਿੱਖਾਂ ਨੇ ਉਸ ਨੂੰ ਹੌਸਲਾ ਤੇ ਧੀਰਜ ਦਿੰਦਿਆਂ ਕਿਹਾ, ਪੁਰਸ਼ਾ, ਦਿਨ ਚੜ੍ਹ ਲੈਣ ਦੇ, ਸਾਡੇ ਨਾਲ ਜਗਤ ਰੱਖਿਅਕ ਸਤਿਗੁਰੂ ਪਾਤਸ਼ਾਹ ਪਾਸ ਚੱਲੀਂ, ਉਹਨਾਂ ਦੇ ਦਰਸ਼ਨ ਕਰਨ ਨਾਲ ਤੇਰਾ ਉਧਾਰ ਹੋ ਜਾਵੇਗਾ। ਅਗਲੇ ਦਿਨ ਭਾਈ ਸਮੁੰਦਾ ਗੁਰਸਿੱਖਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਵੱਲ ਚਲਾ ਗਿਆ। ਅੱਗੇ ਦੀਵਾਨ ਲੱਗਾ ਹੋਇਆ ਸੀ। ਗੁਰੂ ਜੀ ਗੱਦੀ 'ਤੇ ਬਿਰਾਜਮਾਨ ਹੋਏ ਸਨ ਅਤੇ ਸਿੱਖਾਂ ਨੂੰ ਉਪਦੇਸ਼ ਕਰ ਰਹੇ ਸਨ। ਸਮੁੰਦਾ ਅੱਗੇ ਹੋ ਕੇ ਚਰਨ ਪਕੜ ਕੇ ਰੋ ਰੋ ਕੇ ਬੇਨਤੀਆਂ ਕਰਨ ਲੱਗਾ, ਦਾਤਾ, ਮੈਨੂੰ ਪਾਪੀ ਵਿਸ਼ਟਾਂ ਦੇ ਕੀੜੇ ਨੂੰ ਬਖਸ਼ੋ। ਮੈਨੂੰ ਨਰਕਾਂ ਦੀ ਅੱਗ ਤੋਂ ਬਚਾ ਲਵੋ। ਮੈਨੂੰ ਬੜਾ ਡਰ ਲੱਗਦਾ ਹੈ। ਭਵ ਸਾਗਰ ਤੋਂ ਪਾਰ ਹੋਣ ਦਾ ਰਾਹ ਦੱਸੋ। ਸਾਰੀ ਉਮਰ ਘਰ ਦੇ ਜੰਜਾਲਾਂ ਵਿੱਚ ਵਿਅਰਥ ਗਵਾ ਲਈ ਹੈ। ਚੰਗੇ ਗੁਣ ਤੇ ਨਾਮ ਸਿਮਰਨ ਦਾ ਢੰਗ ਦੱਸੋ। ਦਿਆਲੂ ਦਾਤਾ, ਕਿਰਪਾ ਕਰੋ, ਮੂਰਖ 'ਤੇ ਮਿਹਰ ਕਰੋ। ਅੰਤਰਜਾਮੀ ਸਤਿਗੁਰੂ ਜੀ ਨੇ ਵੇਖਿਆ ਕਿ ਭਾਈ ਸਮੁੰਦਾ ਪਸ਼ਚਾਤਾਪ ਕਰ ਰਿਹਾ ਹੈ। ਇਸ ਦੀ ਆਤਮਾ ਸਵੱਛ ਹੋ ਗਈ ਹੈ। ਇਹ ਨੇਕੀ ਦੇ ਰਾਹ ਤੁਰਨ ਲਈ ਤਿਆਰ ਹੈ। ਇਸ ਨੂੰ ਗੁਰਮਤਿ ਬਖਸ਼ਣੀ ਠੀਕ ਹੈ। ਸਤਿਗੁਰੂ ਜੀ ਨੇ ਫਰਮਾਇਆ, ਹੇ ਸਿੱਖਾ, ਤੇਰੀ ਆਤਮਾ ਸ਼ੁੱਧ ਹੋ ਗਈ ਹੈ। ਤੈਨੂੰ ਪ੍ਰਭੂ ਨੇ ਇਸ ਸੰਸਾਰ ਵਿੱਚ ਧਰਮ ਕਰਦਿਆਂ ਨਾਮ ਸਿਮਰਨ ਅਤੇ ਲੋਕ ਸੇਵਾ ਕਰਨ ਵਾਸਤੇ ਭੇਜਿਆ ਹੈ। ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਧਰਮ ਦੀ ਕਿਰਤ ਕਰਨੀ ਹੈ ਅਤੇ ਗੁਰਬਾਣੀ ਨੂੰ ਚਿੱਤ ਲਾ ਕੇ ਸੁਣਨਾ ਹੈ। ਚੁਗਲੀ, ਨਿੰਦਾ, ਈਰਖਾ, ਸਾੜਾ ਦੇ ਲਾਗੇ ਨਹੀਂ ਜਾਣਾ। ਇਹ ਸੰਸਾਰ ਤੇਰੇ ਲਈ ਜੀਵਨ ਨਹੀਂ ਹੈ, ਸਗੋਂ ਇੱਕ ਰਸਤੇ ਦਾ ਆਸਰਾ। ਜੀਵਨ ਦਾ ਮਨੋਰਥ ਦੁਨਿਆਵੀ ਪਦਾਰਥ ਇਕੱਠੇ ਕਰਨਾ ਨਹੀਂ ਹੈ, ਸਗੋਂ ਜਿਸ ਪ੍ਰਭੂ ਪਾਸੋਂ ਆਪਣੇ ਕੀਤੇ ਕਰਮਾਂ ਕਰਕੇ ਵਿਛੜੇ ਹਾਂ, ਉਸ ਪਾਸ ਪੁੱਜਣਾ ਹੈ। ਪ੍ਰਭੂ ਨਾਲ ਇਸ ਤਰ੍ਹਾਂ ਘੁਲ ਮਿਲ ਜਾਣਾ ਹੈ ਕਿ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ, ਜਿਵੇਂ ਦੋ ਦੀਵਿਆਂ ਦਾ ਪ੍ਰਕਾਸ਼ ਇੱਕ ਪ੍ਰਤੀਤ ਹੁੰਦਾ ਹੈ। ਸੱਚ ਬੋਲਣਾ ਹੈ, ਗੁਰਦੁਆਰੇ ਸੰਗਤ ਕਰਨੀ ਹੈ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਹੈ, ਲੋੜਵੰਦ ਦੀ ਲੋੜ ਪੂਰੀ ਕਰਨੀ ਹੈ, ਧਰਮ ਦੀ ਕਿਰਤ ਦਸਵੰਧ ਰੱਖ ਧਰਮ ਅਰਥ ਲਾਉਣਾ ਹੈ, ਕਿਸੇ ਦਾ ਬੁਰਾ ਨਹੀਂ ਕਰਨਾ, ਗੁਰਮੁਖਾਂ ਦੀ ਸੰਗਤ ਕਰਨੀ ਹੈ। ਗੁਰੂ ਜੀ ਦੇ ਉਪਦੇਸ਼ ਸਦਕਾ ਭਾਈ ਸਮੁੰਦਾ ਜੀ ਗੁਰਮਤਿ ਦੇ ਰਸਤੇ ਚੱਲ ਪਿਆ। ਆਪਣਾ ਜੀਵਨ ਸੁਧਾਰ ਸਿੱਖ ਭਗਤਾਂ ਵਿੱਚ ਗਿਣਿਆ ਗਿਆ। ਅੰਤਕਾਲ ਸਿਮਰਨ ਦੇ ਪ੍ਰਭਾਵ ਦੁਆਰਾ, ਪ੍ਰਤਾਪ ਦੁਆਰਾ ਨਰਕਾਂ ਦੀ ਥਾਂ ਮੁਕਤ ਹੋ ਕੇ ਸੱਚਖੰਡ ਜਾ ਬਿਰਾਜਿਆ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਦੇ ਨਾਲ ਜੁੜੇ ਰਹਿਣ ਵਾਸਤੇ ਆਪ ਜੀ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।